ਸਾਹਮਣੇ ਇਹ ਬਣਿਆ ਹੋਇਆ ਜੀ ਗੁਰਦੁਆਰਾ tahliana sahib ਦਾ ਦਰਬਾਰ ਸਾਹਿਬ ਤੇ ਪਿੰਡ ਰਤਨ, ਇੱਧਰਲੀ ਸਾਈਡ ਲੱਗਿਆ ਹੋਇਆ ਹੈਗਾ ਨਿਸ਼ਾਨ ਸਾਹਿਬ। ਤੇ ਇਹ ਉਹ ਟਾਹਲੀ ਦੀ ਜੜ ਹੈਗੀ ਜਿਹੜੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਲਾਈ ਸੀਗੀ ਪਿੰਡ ਦੀਆਂ ਬੀਬੀਆਂ ਵੱਲੋਂ ਵਰਦਾਨ ਮੰਗਣ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ tahliana sahib, ਜਿਹੜਾ ਪਿੰਡ ਰਤਨ ਦੇ ਵਿੱਚ, ਜ਼ਿਲ੍ਹਾ ਜਿਹੜਾ ਇਹਨਾਂ ਨੂੰ ਪੈ ਜਾਂਦਾ, ਜ਼ਿਲ੍ਹਾ ਜੀ ਲੁਧਿਆਣਾ ਪੈ ਜਾਂਦਾ ਹੈਗਾ। ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਜਿੱਥੋਂ ਦਾ ਇਤਿਹਾਸ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜਦਾ ਗਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਾਏਪੁਰ ਆਏ ਸੀ ਤਾਂ ਉਹਨਾਂ ਨੇ ਰਾਏਪੁਰ ਦੇ ਸਰਦਾਰਾਂ ਨੂੰ ਇਸ ਜਗ੍ਹਾ ਆਉਣ ਲਈ ਕਿਹਾ ਸੀ, ਪਰ ਉਹਨਾਂ ਨੇ ਆਉਣ ਤੋਂ ਮਨਾ ਕਰਤਾ ਸੀਗਾ। ਉਸ ਤੋਂ ਬਾਅਦ ਜਦੋਂ ਪਿੰਡ ਦੀਆਂ ਬੀਬੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਸੀ ਤਾਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਮਾਫੀ ਮੰਗਣ ਵਾਸਤੇ ਜਾਂਦੀਆਂ ਨੇ ਤੇ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਪਿੰਡ ਦੇ ਵਿੱਚ ਆਉਣ ਵਾਸਤੇ ਆਖਦੀਆਂ ਹਨ। ਤੇ ਉਸ ਤੋਂ ਬਾਅਦ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਥੇ ਲੰਗਰ ਪਾਣੀ ਹੈ ਜਿਹੜਾ ਪ੍ਰਸ਼ਾਦਾ ਤਿਆਰ ਕਰਕੇ ਆਪਦੇ ਹੱਥੀਂ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਛਕਾਉਂਦੀਆਂ ਨੇ ਤੇ ਉਹਨਾਂ ਤੋਂ ਇਸ ਗੱਲ ਦੀ ਮਾਫੀ ਵੀ ਮੰਗਦੀਆਂ ਹਨ, ਕਿਉਂਕਿ ਜਿਹੜਾ ਪਿੰਡ ਦੇ ਸਰਦਾਰਾਂ ਵੱਲੋਂ ਜਾਣ ਤੇ ਮਨਾ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਵਰਦਾਨ ਵੀ ਮੰਗਿਆ ਜਾਂਦਾ ਹੈਗਾ, ਜਿਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਇੱਕ ਟਾਹਲੀ ਦਾ ਦਰਖਤ ਵੀ ਲਾਉਂਦੇ ਨੇ, ਜਿਹੜਾ ਇੱਥੇ ਅੱਜ ਵੀ ਮੌਜੂਦ ਆ, ਉਹਦਾ ਜੜ ਹਜੇ ਵੀ ਹੈਗੀ ਹੈਗੀ। ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਤੇ ਹੁਣ ਤੁਹਾਨੂੰ ਕਰਵਾਉਣੇ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਹ ਹੈ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਤੇ ਇੱਥੇ ਥੰਮ ਲੱਗਿਆ ਹੋਇਆ ਹੈਗਾ ਗੁਰਦੁਆਰਾ tahliana sahib ਪਿੰਡ ਰਤਨ, ਤੇ ਸਾਹਮਣੇ ਆ ਜਾਂਦੀ ਇਹ ਗੁਰਦੁਆਰਾ ਸਾਹਿਬ। ਬਹੁਤ ਹੀ ਸੋਹਣਾ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਇਤਿਹਾਸ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਤਾ ਸੀਗਾ। ਇੱਧਰਲੀ ਸਾਈਡ ਥੋੜ੍ਹੀ ਬਿਲਡਿੰਗ ਬਣੀ ਹੋਈ ਹੈਗੀ, ਆਸੋ ਪਾਸੇ ਜਿਹੜੇ ਪਾਰਕ ਆ ਉਹ ਬਣੇ ਹੋਏ ਨੇ ਤੇ ਸਾਹਮਣੇ ਆ ਜਾਂਦੇ ਗੁਰਦੁਆਰਾ ਸਾਹਿਬ ਦਾ ਮੇਨ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ। ਬਹੁਤ ਹੀ ਸੋਹਣਾ ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਬਣਿਆ ਹੋਇਆ ਜੀ। ਤੇ ਇੱਧਰਲੇ ਪਾਸੇ ਲੱਗਿਆ ਹੋਇਆ ਹੈਗਾ ਨਿਸ਼ਾਨ ਸਾਹਿਬ ਤੇ ਆਸੋ ਪਾਸੇ ਜਿਹੜੇ ਸਾਰੇ ਦੇ ਸਾਰੇ ਜਿਹੜੇ ਉਹ ਪਾਰਕ ਨੇ ਉਹ ਬਣੇ ਹੋਏ ਨੇ। ਤੇ ਹੁਣ ਲੈ ਕੇ ਚੱਲਾਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਸਾਹਮਣੇ ਲਿਖਿਆ ਹੋਇਆ ਗੁਰਦੁਆਰਾ tahliana sahib ਪਾਤਸ਼ਾਹੀ ਦਸਵੀਂ ਪਿੰਡ ਰਤਨ। ਤੇ ਇਹ ਇੱਥੋਂ ਦਾ ਐਂਟਰੀ ਗੇਟ ਹੈ ਜੀ। ਤੇ guru gobind singh ji ਦੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਫੋਟੋ ਹੈਗੀ ਉਹ ਮਾਤਾ ਗੁਜਰੀ ਦੇ ਨਾਲ ਲੱਗੀ ਹੋਈ ਹੈਗੀ। ਤੇ ਹੁਣ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇੱਧਰਲੀ ਸਾਈਡ ਸਰੋਵਰ ਬਣਿਆ ਹੋਇਆ ਹੈਗਾ। ਤੇ ਪਹਿਲਾਂ ਤੁਹਾਨੂੰ ਬਿਲਡਿੰਗ ਦਾ ਜਿਹੜਾ ਆਸਾ ਪਾਸਾ ਉਹ ਆਪਾਂ ਇੱਕ ਵਾਰੀ ਵਿਖਾ ਦਿੰਦੇ ਹੈਗੇ। ਤੇ ਇਹ ਸਾਈਡ ਤੋਂ ਜਿਹੜਾ ਜੀ ਦਰਬਾਰ ਸਾਹਿਬ ਹੈ ਇਦਾਂ ਦਾ ਬਣਿਆ ਹੋਇਆ ਹੈਗਾ। ਸਾਈਡ ਤੋਂ ਜਿਹੜਾ ਜੀ ਦਰਬਾਰ ਸਾਹਿਬ ਦੀ ਬਿਲਡਿੰਗ ਹੈਗੀ ਉਹ ਇਦਾਂ ਦੀ ਬਣੀ ਹੋਈ ਆ। ਬਹੁਤ ਹੀ ਸੋਹਣਾ ਤੇ ਇਤਿਹਾਸਕ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਜੀ ਉਹ ਬਣਿਆ ਹੋਇਆ ਹੈਗਾ। ਤੇ ਇੱਧਰਲੀ ਸਾਈਡ ਲਿਖਿਆ ਹੋਇਆ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਇਤਿਹਾਸ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਸੀਗਾ ਜੀ, ਉਹੀ ਇਤਿਹਾਸ ਜਿਹੜਾ ਇੱਥੇ ਵਿਸਥਾਰ ਦੇ ਵਿੱਚ ਲਿਖਿਆ ਹੋਇਆ ਹੈਗਾ। ਤੇ ਜੇ ਪੜ੍ਹਨ ਲੱਗ ਜਾਈਏ ਤਾਂ ਜ਼ਿਆਦਾ ਟਾਈਮ ਲੱਗ ਜਾਂਦਾ। ਪਹਿਲੇ ਪਾਸੇ ਬਣਿਆ ਹੋਇਆ ਹੈਗਾ ਸਰੋਵਰ, ਤੇ ਇਸੇ ਕਰਕੇ ਜਿਹੜਾ ਤੁਹਾਨੂੰ ਮੋਟਾ ਮੋਟਾ ਇਤਿਹਾਸ ਹੈ ਜੀ ਆਪਾਂ ਉਹ ਗੁਰਦੁਆਰਾ ਦਿਖਾਉਣ ਤੋਂ ਪਹਿਲਾਂ ਹੀ ਜਿਹੜਾ ਸੀ ਉਹ ਦੱਸਤਾ ਸੀਗਾ, ਤੇ ਉਹੀ ਇਤਿਹਾਸ ਜਿਹੜਾ ਵਿਸਥਾਰ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਜਿਹੜਾ ਉਹ ਲਿਖਿਆ ਹੋਇਆ ਹੈਗਾ। ਤੇ ਹੁਣ ਲੈ ਕੇ ਚੱਲਦੇ ਆਂਗੇ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇਹਦੇ ਲਿਖਿਆ ਹੋਇਆ ਟਾਹਲੀ ਸਾਹਿਬ, ਤੇ ਪਹਿਲੇ ਪਾਸੇ ਟਾਹਲੀ ਵੀ ਲੱਗੀ ਹੋਈ ਹੈ ਜਿਹੜੀ ਪੁਰਾਣੀ ਬਣੀ ਹੋਈ ਹੈਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਤੁਹਾਨੂੰ ਪਹਿਲਾਂ ਲੈ ਕੇ ਚੱਲਦੇ ਆਂਗੇ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇਹ ਆ ਗਿਆ ਉੱਪਰਲਾ ਪਾਸਾ। ਤੇ ਇੱਦਾਂ ਦਾ ਬਣਿਆ ਹੋਇਆ ਹੈਗਾ ਜੀ ਅੰਦਰਲੇ ਪਾਸੇ ਤੋਂ ਦਰਬਾਰ ਸਾਹਿਬ। ਤੇ ਇਹ ਕੁਝ ਸ਼ਸਤਰ ਹੈ ਜਿਹੜੇ ਮੂਹਰੇ ਰੱਖੇ ਹੋਏ ਨੇ। ਵਾਹਿਗੁਰੂ ਜੀ। ਤੇ ਹੁਣ ਇੱਥੇ ਚੱਲਦੇ ਆਂਗੇ ਜੀ ਆਪਾਂ ਬਾਹਰਲੇ ਪਾਸੇ। ਤੇ ਸੱਜੇ ਪਾਸੇ ਦਾ ਦਰਬਾਰ ਸਾਹਿਬ ਹੈ ਜਿਹੜਾ ਜੀ, ਉਹ ਇਦਾਂ ਦਾ ਦਿਸਦਾ ਗਾ। ਤੇ ਹੁਣ ਤੁਹਾਨੂੰ ਉਹ ਟਾਹਲੀ ਵੀ ਦਿਖਾਵਾਂਗੇ ਆਪਾਂ, ਜਿਹੜੀ ਕਿ ਸ੍ਰੀ guru gobind singh ji ਨੇ ਆਪਣੇ ਹੱਥੀਂ ਲਾਈ ਸੀਗੀ। ਤੇ ਪਿਛਲੇ ਪਾਸੇ ਵੀ ਕਾਫੀ ਗੁਰਦੁਆਰਾ ਸੋਹਣਾ ਬਣਿਆ ਹੋਇਆ ਹੈਗਾ, ਇਧਰਲੇ ਪਾਸੇ ਸਰੋਵਰ ਬਣਿਆ ਹੋਇਆ ਹੈਗਾ। ਤੇ ਇਹ ਜਿਹੜਾ ਦਰਬਾਰ ਸਾਹਿਬ ਹੈ, ਇਹ ਪੁਰਾਣੇ ਨੂੰ ਢਾਹ ਕੇ ਨਵਾਂ ਬਣਾਇਆ ਗਿਆ ਹੈਗਾ। ਪਹਿਲਾਂ ਇਸ ਜਗ੍ਹਾ ਦੇ ਉੱਤੇ ਹੋਰ ਦਰਬਾਰ ਸਾਹਿਬ ਹੈ ਜਿਹੜਾ ਹੁੰਦਾ ਸੀਗਾ, ਜਿਹੜੀ ਪੁਰਾਣੀ ਇਮਾਰਤ ਸੀ। ਤੇ ਇਹ ਹੈ ਜੀ ਟਾਹਲੀ ਸਾਹਿਬ, ਜਿਹੜੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਲਾਈ ਸੀਗੀ। ਜਦੋਂ ਔਰਤਾਂ ਦੇ ਵੱਲੋਂ ਵਰਦਾਨ ਮੰਗਿਆ ਗਿਆ ਸੀ ਤਾਂ ਉਹਨਾਂ ਨੇ ਇੱਥੇ ਟਾਹਲੀ ਦੀ ਦਾਤਣ ਤੋੜ ਕੇ ਇੱਥੇ ਦਰਖਤ ਜਿਹੜਾ ਲਾਇਆ ਸੀਗਾ ਜੀ। ਤੇ ਇਹ ਸੀ ਜੀ ਗੁਰਦੁਆਰਾ tahliana sahib, ਪਿੰਡ ਰਤਨ। ਤੇ ਇਧਰਲੇ ਪਾਸੇ ਸਰੋਵਰ ਬਣਿਆ ਹੋਇਆ ਹੈਗਾ ਤੇ ਨਾਲ ਹੀ ਬਣਾਇਆ ਹੋਇਆ ਜੀ ਦਰਬਾਰ ਸਾਹਿਬ ਇਹਦੇ। ਤੇ ਇਹ ਸੀ ਜੀ ਗੁਰਦੁਆਰਾ tahliana sahib.
ਤੇ ਇਹ ਸੀ ਜੀ ਗੁਰਦੁਆਰਾ tahliana sahib, ਪਿੰਡ ਰਤਨ, ਜ਼ਿਲ੍ਹਾ ਲੁਧਿਆਣਾ। ਤੇ ਜਿਹੜੇ ਗੁਰਦੁਆਰਾ ਸਾਹਿਬ ਦਾ ਨਾਮ ਤਾਂ ਤੁਹਾਨੂੰ ਦੱਸਿਆ ਇਤਿਹਾਸ। ਤੇ ਇਹ ਸੀ ਜੀ ਅੱਜ ਦਾ ਬਲੌਗ। ਤੇ ਜੇ ਬਲੌਗ ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ ਜੀ। ਸਤਿ ਸ੍ਰੀ ਅਕਾਲ ਜੀ।